ਲੈ ਵੀ ਮਿੱਤਰੋ, ਮੋਟਰ ਦੇ ਗਈ ਧੋਖਾ। ਮੈਂ ਕਿਹਾ ਸੀ ਨਾ ਵੀ ਮੇਰਾ ਤਾਂ ਅਜੇ ਚਾਅ ਹੀ ਨਹੀਂ ਪੂਰਾ ਹੋਇਆ। ਮੈਂ ਸਿਰਫ ਮੁਸ਼ਕਲ ਨਾਲ ਤਿੰਨ ਤੋਂ ਚਾਰ ਵਾਰਾਂ ਮੋਟਰ ਚਲਾਈ ਹੋਣੀ ਹੈ ਤੇ ਪੰਤਾਲੀ ਦਿਨਾਂ ਬਾਅਦ ਚਲਾਉਣ ਆਇਆ ਤੇ ਮੋਟਰ 'ਚ ਪਿਆ ਹੋਇਆ ਸੀ ਪਾਣੀ। ਜਦੋਂ ਮੈਂ ਛੱਡਿਆ ਕਰਾਂ ਸੁੱਚ ਤੇ ਮੋਟਰ ਯਾਨੀ ਕਿ ਫਿਊਜ਼ ਉਡਾ ਦਿਆ ਕਰੇ। ਹਾਲਾਂਕਿ ਮੋਟਰ ਵੀ ਸਿਆਣੀ ਸੀ ਮੇਰੇ ਨਾਲੋਂ, ਉਹਨੂੰ ਪਤਾ ਸੀ ਵੀ ਜੇ ਮੈਂ ਸੜ ਗਈ ਤਾਂ ਪੱਚੀ ਸੌ ਤਿੰਨ ਹਜ਼ਾਰ ਤੋਂ ਘੱਟ ਮੈਂ ਬਣਨਾ ਨਹੀਂ। ਫਿਰ ਬਾਈ ਜੀ ਮਿਸਤਰੀ ਬੁਲਾਇਆ, ਉਹ ਕਹਿੰਦਾ ਬਾਈ ਜੀ ਇਹਨੂੰ ਵਾਰਨਿਸ਼ ਕਰ ਦਾਂਗੇ ਤੇ ਮੋਟਰ ਚੱਲ ਪਏਗੀ। ਲਾਹ ਕੇ ਲੈ ਕੇ ਫਿਰ ਮੈਂ ਅੱਜ ਬਾਈ ਜੀ ਗੁਆਂਢੀਆਂ ਦੀਆਂ ਦੋ ਮੋਟਰਾਂ ਪੁੱਛੀਆਂ ਤੇ ਫਿਰ ਪਾਣੀ ਛੱਡਿਆ। ਆਹ ਵੇਖ ਲਓ ਤੁਸੀਂ, ਐਨ ਰੜਾ ਕੱਢਤਾ ਸੀ ਥਾਂ ਬਿਲਕੁਲ। ਤੇ ਇਹ ਦੋ ਕਿੱਲੇ ਯੂਰੀਆ, ਜਿਹੜੀ ਦੋ ਗੱਟੇ ਯੂਰੀਆ ਪਾਈ ਸੀ ਨਾ, ਉਹ ਇਹ ਗਿਆਰਾਂ ਇੱਕੀ ਆ ਆਪਣੇ ਕੋਲੇ। ਤੇ ਕੁਝ ਇਹੋ ਜਿਹਾ ਰੰਗ ਆ। ਬਾਕੀ ਹੁਣ ਗਾਂਹ ਰੱਬ ਦੱਸੂਗਾ ਵੀ ਕੀ ਝਾੜ ਝੜਦੀ ਆ ਇਹ। ਮੈਂ ਤਾਂ ਕਹਿੰਦਾ ਵੀ ਅਠਾਰਾਂ ਤੋਂ ਲੈ ਕੇ ਵੀਹ ਕੁਇੰਟਲ ਤੱਕ ਝੜ ਜੇ ਤੇ ਬੜੀ ਤਗੜੀ ਗੱਲ ਆ, ਤੇ ਚਾਰ ਕੁ ਹਜ਼ਾਰ ਰੇਟ ਲੱਗ ਜੇ ਹਨਾ, ਵੀ ਇੰਨੇ ਨਾਲ ਸਿਰ ਢੱਕ ਜਾ ਹੋ ਜਾਊਗਾ। ਬਾਕੀ ਉਹ ਬਾਈ ਜੀ ਚਲਾਵਾਂਗੇ, ਅੱਜ ਸ਼ਾਮ ਨੂੰ ਕੱਸਾਂਗੇ ਤੇ ਚਲਾਵਾਂਗੇ। ਬਾਕੀ ਸ਼ੁਕਰੀਆ ਉਹਨਾਂ ਵੀਰਾਂ ਦਾ ਜਿਨ੍ਹਾਂ ਦੀਆਂ ਦੋ ਮੋਟਰਾਂ ਮੈਂ ਪੁੱਛੀਆਂ। ਵੇਖ ਲਾ, ਆਪਦੀ ਮੋਟਰ ਹੋਵੇ ਪੰਜ ਦੀ ਤੇ ਫਿਰ ਵੀ ਪੁੱਛਣੀ ਪੈਂਦੀ ਹੈ। ਕਹਿੰਦੇ ਹੁੰਦੇ ਨਾ, ਜਦੋਂ ਲੋੜ ਪੈ ਜੇ ਨਾ ਤੇ ਲੋੜ ਤਾਂ ਗਲੀ ਦੇ ਕੱਖ ਦੀ ਵੀ ਪੈ ਜਾਂਦੀ ਆ। ਮੇਰੇ ਕੋਲੇ ਮੋਟਰ ਸੀ, ਮੈਂ ਮਾਣ ਕਰਦਾ ਸੀ, ਅੱਜ ਮੈਨੂੰ ਦੋ ਮੋਟਰਾਂ ਪੁੱਛਣੀਆਂ ਪੈ ਗਈਆਂ। ਇਸ ਕਰਕੇ ਮਾਣ ਹੰਕਾਰ ਈਗੋ ਸਾਈਡ ਤੇ ਰੱਖੋ ਬਾਈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।